ਸੱਚੇ ਪਾਤਸ਼ਾਹ। ਆਓ ਅੱਜ ਕਰਦੇ ਹਾਂ ਗੱਲਬਾਤ ਆਪਾਂ। ਮੈਂ ਨਾ ਇੱਕ ਅੱਜ ਨਾ ਪੋਸਟ ਵੇਖਦਾ ਪਿਆ ਸੀ ਰਾਜੇ ਵੜਿੰਗ ਦੀ। ਉਹਨੇ ਇੱਕ ਪੋਸਟ ਪਾਈ ਸੀ ਰਾਜੇ ਵੜਿੰਗ ਨੇ, ਤਾਂ ਉਹ ਜਿਵੇਂ ਹਾਸੋਹੀਣੀ ਜਿਹੀ ਗੱਲ ਹੁੰਦੀ ਨਾ, ਹਾਸੋਹੀਣੀ ਜਿਹੜੀ ਗੱਲ ਆ ਉਹ, ਜਿਵੇਂ ਕਿ ਮਤਲਬ ਇਹ ਵੀ ਕੁੱਲ ਮਿਲਾ ਕੇ ਵੀ ਜਿਵੇਂ ਸਤਾਈ ਨੇੜੇ ਆ ਗਈ ਤੇ ਇਹਨਾਂ ਨੇ ਵੋਟਾਂ ਲੈਣੀਆਂ ਨੇ, ਤੇ ਵੋਟਾਂ ਕਰਕੇ ਤੇ ਪਤਾ ਹੀ ਆਪਾਂ ਨੂੰ ਲੀਡਰ ਲਿਫਾਫੇ ਛੱਡਦੇ ਹੁੰਦੇ ਨੇ, ਉਹ ਲਿਫਾਫੇ ਛੱਡਣ ਵਾਲੀ ਗੱਲ ਹੀ ਹੈ। ਉਹ ਹੀ ਪੋਸਟ ਪਾਈ ਉਹਨੇ ਤੇ ਦਿੱਤਾ ਵੀ ਜੇ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰਨਾ ਨਾ ਤਾਂ ਫੀਮ ਦੀ ਖੇਤੀ ਹੋਣੀ ਜ਼ਰੂਰੀ ਹੈ। ਅਸੀਂ ਵੀ ਆਨੇ ਵੀ ਜ਼ਰੂਰੀ ਹੈ, ਫੀਮ ਦੀ ਖੇਤੀ ਹੋਣੀ ਜ਼ਰੂਰੀ ਹੈ, ਬਿਲਕੁਲ ਵਧੀਆ ਗੱਲ ਆ, ਫੀਮ ਦੀ ਖੇਤੀ ਹੋਣੀ ਜ਼ਰੂਰੀ ਹੈ। ਪਰ ਤੁਸੀਂ ਇੱਕ ਦੇਖੋ ਕਿ ਕਿੰਨਾ ਪਾਗਲ ਲੋਕਾਂ ਨੂੰ ਬਣਾਉਂਦੇ ਆ। ਜਦੋਂ ਇਹਨਾਂ ਦੀ ਪੰਜ ਸਾਲ ਸਰਕਾਰ ਦੀ, ਕੈਪਟਨ ਸਾਹਿਬ ਦੀ, ਗੁਟਕਾ ਸਾਹਿਬ ਦੀ ਸਹੁੰ ਫੜ ਕੇ ਤੇ ਨਾ ਖਾਧੀ ਸੀ ਕਿ ਪੰਜ ਦਿਨ 'ਚ ਚਿੱਟਾ ਖਤਮ ਤੇ ਸਾਰਾ ਕਰਜ਼ਾ ਖਤਮ। ਜਦੋਂ ਇਹ ਕੁਰਸੀ ਤੇ ਬਹਿ ਗਏ, ਨਾ ਹੋਇਆ ਚਿੱਟਾ ਖਤਮ ਤੇ ਨਾ ਲੋਕਾਂ ਦਾ ਕਰਜ਼ਾ। ਲੋਕਾਂ ਦਾ ਕਰਜ਼ਾ ਤਾਂ ਕੀ ਸੀ, ਜਿਹੜੇ ਕੋਈ ਕਰਜ਼ਾ ਤਾਰਨ ਜੋਗੇ ਸੀ, ਕਿਸ਼ਤਾਂ ਤਾਰ ਦਿੰਦੇ ਸੀ, ਉਹ ਵੀ ਭੁਲੇਖੇ 'ਚ ਮਾਰੇ ਗਏ ਵੀ ਕਰਜ਼ਾ ਮਤਲਬ ਫ੍ਰੀ ਹੋ ਜਾਣਾ ਤੇ ਨਾ ਤਾਰੀਏ, ਉਹ ਵੀ ਮਾਰੇ ਗਏ। ਤੇ ਹੁਣ ਵੀ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਆ ਜੇ, ਹੁਣ ਵੀ ਜਿਹੜਾ ਆ ਰਾਜੇ ਵੜਿੰਗ ਨੇ ਲਿਫਾਫਾ ਛੱਡਿਆ ਵੀ ਡੋਡਿਆਂ ਦੀ ਖੇਤੀ ਤੇ ਫੀਮ ਦੀ ਖੇਤੀ ਹੋਣੀ ਜ਼ਰੂਰੀ ਹੈ, ਠੀਕ, ਬਿਲਕੁਲ ਸਹੀ ਗੱਲ ਹੈ, ਜ਼ਰੂਰੀ ਹੈ। ਪਰ ਇਹ ਤੋਂ ਪਹਿਲੋਂ ਕਿੱਥੇ ਸੀ ਭਾਈ ਤੁਸੀਂ? ਜਦੋਂ ਅੱਧਿਓਂ ਜ਼ਿਆਦਾ ਪੰਜਾਬ ਬਾਹਰ ਗਿਆ ਜਿਹੜਾ ਚਿੱਟੇ ਤੋਂ, ਅੱਧਿਓਂ ਜ਼ਿਆਦਾ ਪੰਜਾਬ ਮਰ ਗਿਆ ਚਿੱਟੇ ਨਾਲ। ਜੋ ਤੁਹਾਡੀ ਸਰਕਾਰ ਸੀ ਉਹਦੇ ਤੋਂ ਤੁਸੀਂ ਗੱਲ ਨਹੀਂ ਕੀਤੀ ਤੇ ਅੱਜ ਝਾੜੂ ਦੀ ਸਰਕਾਰ ਤੇ ਅੱਜ ਤੁਸੀਂ ਖੇਤੀ ਦਾ ਨਾਂ ਲੈਤਾ ਵੀ ਇਹਦੀ ਫੀਮ ਦੀ ਖੇਤੀ ਹੋਣੀ ਬੜੀ ਜ਼ਰੂਰੀ ਹੈ। ਹਾਂ ਠੀਕ ਹੈ, ਪਰ ਕੁੱਲ ਮਿਲਾ ਕੇ ਹੋਣੀ ਤਾਂ ਤਾਂ ਨਾ ਜੇ ਸੈਂਟਰ ਦੇ ਵਿੱਚ ਜਾ ਕੇ ਸਾਰੇ ਇਕੱਠੇ ਹੋ ਕੇ ਗੱਲ ਕਰੋ, ਰੌਲਾ ਪਾਓ ਇਕੱਠੇ ਹੋ ਕੇ, ਤਾਂ ਮਨਜ਼ੂਰੀ ਤਾਂ ਸੈਂਟਰ ਨੇ ਦੇਣੀ, ਐਡੀ ਗੱਲ ਵੀ ਕੋਣੀ ਹੈਗੀ। ਤੇ ਬਾਕੀ ਜੇ ਤੁਸੀਂ ਬਚਾਉਣਾ ਵੀ ਚਾਹੁੰਦੇ ਹੋ ਤਾਂ ਕੋਈ ਐਡੀ ਇਹ ਵੀ ਖਾਸ ਗੱਲ ਕੋਈ ਨਹੀਂ ਹੈਗੀ। ਪੰਜਾਬ ਦੇ ਵਿੱਚ ਵੀ ਭਾਈ ਜਿੰਨੇ ਵੀ ਥਾਣੇ ਵੀ ਕਿਸੇ ਨੂੰ ਨਾ ਫੜਨ, ਜਿਹੜੇ ਵੀ ਮਤਲਬ ਡੋਡੇ ਦੀ ਖੇਤੀ ਹੈ ਵੀ ਬੀਜ ਲੈਣ, ਮਰਲਾ ਮਰਲਾ ਦੋ ਦੋ ਮਰਲੇ ਸਾਰੇ ਲੋਕ ਬੀਜ ਲੈਣ, ਖਸਖਾਸ ਦਾ ਹੈ ਤੇ ਕੁਦਰਤੀ ਬੂਟੀ ਹੈ, ਕੀ ਨਹੀਂ ਕਰ ਸਕਦੇ ਤੁਸੀਂ? ਸਰਕਾਰ ਹੈ, ਸਰਕਾਰ ਕਰ ਸਕਦੀ ਹੈ ਵੀ ਕਿਸੇ ਨੂੰ ਨਹੀਂ। ਪਰ ਅਸਲ ਗੱਲ ਕੀ ਹੈ, ਲੋਕਾਂ ਨੂੰ ਬਣਾਉਣਾ ਬੁੱਧੂ।
ਲੋਕਾਂ ਨੂੰ ਬਣਾਉਣਾ ਬੁੱਧੂ, ਤੇ ਬੁੱਧੂ ਕਿਹੜੇ ਹਿਸਾਬ ਨਾਲ ਬਣਾਈਏ ਲੋਕਾਂ ਨੂੰ ਤੇ ਕਿਵੇਂ ਲੋਕਾਂ ਨੂੰ ਬੇਵਕੂਫ ਬਣਾ ਕੇ ਤੇ ਵੋਟਾਂ ਲਈਆਂ ਜਾਣੀਆਂ ਨੇ। ਇਹ ਵੜਿੰਗ ਸਾਹਿਬ ਜੀ, ਇਹ ਤੁਹਾਡਾ ਹੈਗਾ ਵੋਟਾਂ ਲੈਣ ਦਾ ਚੱਕਰ। ਤੇ ਹੁਣ ਲੋਕ ਏਡੇ ਪਾਗਲ ਨਹੀਂ ਹੈਗੇ ਵੀ ਤੁਹਾਡੇ ਮਗਰ ਲੱਗ ਜਾਣਗੇ।
ਗਾਂਹ ਖਿੱਚ ਲਾ।
ਹੁਣ ਤਾਂ ਲੋਕ ਤੁਹਾਨੂੰ ਜੁੱਤੀਆਂ ਫੇਰਨਗੇ ਪਿੰਡਾਂ ਦੇ ਵਿੱਚ।
ਮੰਜੀ ਗਾਂਹ ਕਰ ਲੈ ਥੋੜੀ ਜਿਹੀ।
ਤੁਸੀਂ ਮੇਰੀ ਗੱਲ ਨੋਟ ਕਰ ਲਿਆ ਜੇ, ਲੋਕ ਤੁਹਾਡੇ ਤੋਂ ਇੰਨਾ ਅੱਕੇ ਪਏ ਨੇ ਤੁਹਾਡੇ ਸਾਰੀਆਂ ਸਰਕਾਰਾਂ ਤੋਂ।
ਕਿੱਧਰ ਜਾਣਾ ਹੈ? ਮੰਜੀ ਮੈਂ ਕਿਹਾ ਗਾਂਹ ਕਰ ਲਾ।
ਬਾਕੀ ਗੱਲ ਹੈਗੀ ਅਕਾਲੀਆਂ ਦੀ, ਅਕਾਲੀਆਂ ਦਾ ਤਾਂ ਕੰਮ ਹੀ ਖਤਮ ਹੈ ਨਾ।
ਆ ਜਾ ਉਦੋਂ ਵਧੇਗੀ ਤਾਂ
ਅਕਾਲੀ ਤਾਂ ਨਾ ਅੱਜ ਆਉਣ ਤੇ ਨਾ ਕੱਲ੍ਹ ਆਉਣ, ਨਾ ਅਕਾਲੀਆਂ ਆਉਣਾ, ਨਾ ਲੋਕਾਂ ਨੇ ਅਕਾਲੀਆਂ ਨੂੰ ਵੋਟਾਂ ਪਾਉਣੀਆਂ ਨੇ। ਸਿਰਫ ਦਾ ਸਿਰਫ ਕਾਂਗਰਸ ਦਾ ਇੱਕ ਦੌਰ ਹੈਗਾ, ਉਹ ਵੀ ਚਰਨਜੀਤ ਚੰਨੀ ਮੁੱਖ ਮੰਤਰੀ ਜੇ ਇਹ ਐਲਾਨ ਦੇਣ ਤਾਂ ਲੋਕ ਲਿਆ ਸਕਦੇ ਨੇ, ਪਰ ਇਹ ਉਹਨਾਂ ਤਿੰਨਾਂ ਚੋਂ ਤੇਰਾਂ ਚੋਂ ਬਾਜਵਾ ਜਿਹਾ ਉਹ ਮੁੱਖ ਮੰਤਰੀ ਬਣਨ ਨੂੰ ਫਿਰਦਾ, ਰਾਜਾ ਵੜਿੰਗ ਬਣਨ ਨੂੰ ਫਿਰਦਾ, ਉਹ ਜਿਹੜਾ ਸੁੱਖਾ ਹੀ ਏ ਰੰਧਾਵਾ, ਬੋਲਣ ਦੀ ਅਕਲ ਨਹੀਂ ਹੈਗੀ, ਉਹ ਫਿਰਦਾ ਮੁੱਖ ਮੰਤਰੀ ਬਣਨ ਨੂੰ। ਜਿਹੜਾ ਤਿੰਨ ਮਹੀਨੇ ਮੁੱਖ ਮੰਤਰੀ ਬਣ ਕੇ ਚਰਨਜੀਤ ਚੰਨੀ ਤਿੰਨ ਮਹੀਨੇ ਕੰਮ ਕਰ ਗਿਆ, ਲੋਕ ਉਹਦੇ ਕੰਮਾਂ ਨੂੰ ਤਰਸਾਉਂਦੇ ਪਏ ਨੇ ਵੀ ਚਰਨਜੀਤ ਚੰਨੀ ਮੁੱਖ ਮੰਤਰੀ। ਜੇ ਕਾਂਗਰਸ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੰਦੇ ਨੇ ਤਾਂ ਚਾਂਸ ਕੁਛ ਕੁਛ ਹੈਗੇ ਨੇ, ਤੇ ਨਹੀਂ ਤਾਂ ਛੁੱਟੀ ਭੁੱਲ ਜਾਓ ਵੀ ਅਸੀਂ ਮੁੱਖ ਮੰਤਰੀ ਬਣ ਜਾਵਾਂਗੇ। ਕਿਉਂਕਿ ਬਾਜਵੇ ਇਹ ਜਿਹੜੇ ਨੇ ਰਾਜਾ ਵੜਿੰਗ ਤੇ ਬਾਜਵਾ, ਇਹਨਾਂ ਨੇ ਇਹਨਾਂ ਨੇ ਨਾ ਸ਼ੋਸ਼ਾ ਛੱਡਣਾ ਹੁੰਦਾ। ਹੁਣ ਜਿਹੜਾ ਬੰਬਾਂ ਵਾਲਾ ਸ਼ੋਸ਼ਾ, ਇਹਨੇ ਸ਼ੋਸ਼ਾ ਹੀ ਛੱਡਿਆ, ਬਾਜਵੇ ਨੇ ਸ਼ੋਸ਼ਾ ਹੀ ਛੱਡਿਆ, ਹੋਰ ਕੀ ਕੀਤਾ? ਸ਼ੋਸ਼ਾ ਹੀ ਛੱਡਿਆ। ਸ਼ੋਸ਼ਾ ਛੱਡ ਕੇ ਤੇ ਕਈ ਮਾਵਾਂ ਦੇ ਪੁੱਤਰ ਸਰਦਾਰ ਜੀ ਨੇ ਜੇਲ੍ਹਾਂ 'ਚ ਘਲਾਤੇ ਨੇ। ਪੁਲਿਸ ਹਰਕਤ ਦੇ ਵਿੱਚ ਆ ਗਈ, ਪੁਲਿਸ ਨੇ ਫੜ ਫੜ ਕੇ ਬੰਦੇ ਅੰਦਰ ਦੇ ਦਿੱਤੇ ਨੇ। ਕੋਈ ਪੋਸਟ 'ਚ ਫੜਿਆ ਗਿਆ, ਕੋਈ ਕਿਸੇ ਕੋਲੋਂ ਪੈਸੇ ਫੜੇ ਗਏ, ਕੋਈ ਕਿਸੇ ਕੋਲੋਂ ਕੁਝ ਫੜਿਆ ਗਿਆ। ਬੰਬ ਤਾਂ ਜਿਹੜੇ ਫਰੀਚ ਨੇ ਫਰੀਚ ਨੇ ਉਹ ਸੀ। ਤੇ ਬਾਕੀ ਇਹ ਪੰਜਾਬ ਤੇ ਅੱਖ ਹੁੰਦੀ ਲੋਕਾਂ ਦੀ ਪੰਜਾਬ ਨੂੰ ਮਰਵਾਉਣ ਦੀ, ਵੀ ਲੋਕਾਂ ਦੇ ਪੰਜਾਬ ਦੇ ਧੀਆਂ ਦੇ ਪੁੱਤਰ ਮਰਵਾਓ। ਬਾਕੀ ਪੰਜਾਬ ਤੇ ਗੁਰੂ ਰਾਮਦਾਸ ਦੀ ਕਿਰਪਾ ਹੈ, ਸ਼ਹੀਦਾਂ ਦਾ ਖੂਨ ਡੁੱਲਿਆ, ਪੰਜਾਬ ਨੂੰ ਕੁਝ ਨਹੀਂ ਹੋਣਾ। ਤੇ ਜਿਹੜੇ ਆ ਉਂਗਲਾਂ ਲਾਉਣ ਵਾਲੇ ਇਹਨਾਂ ਦਾ ਕੱਖ ਨਹੀਂ ਜਾਣਾ। ਉਹ ਮੈਂ ਜੇ ਇੱਕ ਸੁਣਦਾ ਪਿਆ ਸੀ ਇੱਕ ਪੰਨੂ ਦੀ, ਨਾ ਤਿੰਨਾਂ ਚੋਂ ਤੇ ਨਾ ਤੇਰਾਂ ਚੋਂ, ਵਿਦੇਸ਼ 'ਚ ਬੈਠਾ ਹੈ ਤੇ ਉੱਥੇ ਬੈਠਾ ਹੀ ਖਾਲਿਸਤਾਨ ਬਣਾਈ ਜਾਂਦਾ। ਯਾਰ ਜੇ ਤੂੰ ਪੰਨੂ ਖਾਲਿਸਤਾਨ ਬਣਾਉਣਾ, ਪੰਜਾਬ 'ਚ ਆ, ਪੰਜਾਬ ਦੇ ਵਿੱਚ ਆ ਕੇ ਬਣਾ ਖਾਲਿਸਤਾਨ। ਜੇ ਤਾਂ ਤੈਨੂੰ ਪੰਜਾਬ ਦੀ ਪੁਲਿਸ ਨੇ ਜਹਾਜ਼ ਏਅਰਪੋਰਟ ਤੋਂ ਉਤਰ ਕੇ ਕਿਤੇ ਆਉਣ ਦਿੱਤਾ ਤੇ ਫਿਰ ਕਹਿ ਦੀ।
ਹਾਂ।
ਸਵਾਲ ਨਹੀਂ ਪੈਦਾ ਹੁੰਦਾ ਵੀ ਤੁਸੀਂ ਤੁਸੀਂ ਕੰਮ ਹੀ ਇਹੋ ਜਿਹੇ ਕੀਤੇ ਨੇ ਕਿ ਤੁਹਾਨੂੰ ਪੰਜਾਬ ਪੁਲਿਸ ਨੇ ਵੜਨ
ਲਿਆ ਬੋਲਣ ਨਾ ਡਈ ਜਾ।
ਨਹੀਂ ਦੇਣਾ। ਤੇ ਉੱਥੇ ਬੈਠਾ ਉਹ ਕਹੀ ਜਾਂਦਾ ਜੀ ਖਾਲਿਸਤਾਨ ਜੀ ਬਣੇਗਾ। ਤੇ ਬਾਕੀ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ, ਬਿਲਕੁਲ ਜਾਇਜ਼ ਕੀਤੀ ਪੰਜਾਹ ਬੰਬਾਂ ਵਾਲੀ। ਪਹਿਲੀ ਤਾਂ ਗੱਲ ਹੈ ਵੀ ਪੰਨੂ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਵੀ ਜਿਹੜੇ ਉਹ ਅਠਾਰਾਂ ਬੰਬ ਨੇ ਕਿੱਥੇ ਚੱਲੇ ਆ ਉਹ? ਪੰਜਾਬ ਦੀ ਧਰਤੀ ਤੇ ਦੱਸੋ ਤਾਂ ਅਸੀਂ ਚੱਲੇ ਕਿੱਥੇ ਨੇ ਉਹ? ਅਸੀਂ ਤਾਂ ਕਿਤੇ ਸੁਣਿਆ ਨਹੀਂ ਵੀ ਇੱਥੇ ਚੱਲ ਗਏ ਨੇ। ਤੁਹਾਨੂੰ ਪਤਾ ਲੱਗ ਗਿਆ ਵੀ ਉਹ ਅਠਾਰਾਂ ਬੰਬ ਚੱਲ ਗਏ ਨੇ। ਪਰ ਕੁੱਲ ਮਿਲਾ ਕੇ ਗੱਲ ਪਤਾ ਕੀ ਹੈ, ਤੁਸੀਂ ਲੋਕਾਂ ਦੇ ਜਵਾਕ ਮਰਾਉਣੇ ਚਾਹੁੰਦੇ ਜੇ, ਆਪ ਤੁਸੀਂ ਵਿਦੇਸ਼ਾਂ 'ਚ ਬੈਠੇ ਜੇ, ਜੇ ਤੁਹਾਡੀਆਂ ਲੱਤਾਂ 'ਤੇ ਜਾਨ ਆ ਤੇ ਪੰਜਾਬ 'ਚ ਵੜੋ ਆ ਕੇ, ਤੁਹਾਡੀਆਂ ਲੱਤਾਂ 'ਤੇ ਜਾਨ ਹੈ ਤੇ ਪੰਜਾਬ ਦੇ ਵਿੱਚ ਵੜੋ ਆ ਕੇ।
ਮੰਜੀ ਗਾਂਹ ਕਰ ਲਾ ਥੋੜੀ, ਮੰਜੀ ਗਾਂਹ ਕਰ ਲਾ। ਜੀ ਮੈਂ ਕਿਹਾ ਗਾਂਹ ਕਰ ਲਾ ਥੋੜੀ ਜੀ।
ਹੁਣ ਜਿਵੇਂ ਅੱਜ
ਉਹ ਬੋਤਲ ਲੈ ਗਏ, ਮੈਂ ਕਿਹਾ ਤੇਰੇ ਕੋਲ ਲੈ ਕੇ
ਅੱਜ ਮੈਂ ਕੱਲ੍ਹ ਵੇਖਦਾ ਪਿਆ ਸੀ ਸਿਮਰਜੀਤ ਮਾਨ
ਮੇਰੇ ਹੱਥ ਖੋਹ ਕੇ ਲੈ ਗਿਆ।
ਲਿਆ ਪਾਣੀ ਪਾ ਦੇ।
ਲੱਤਾਂ ਗਾਂਹ ਨੂੰ, ਤੇ ਉਹ ਕਣਕ ਦਾ ਰੇਟ ਜੀ ਇੰਨਾ ਹੈ ਤੇ ਕਣਕ ਲੈ ਕੇ ਤੇ ਪਾਕਿਸਤਾਨ ਨੂੰ ਚੱਲਿਆ। ਡਰਾਮੇਬਾਜ਼ੀਆਂ ਵੇਖੋ ਵੀ ਸਤਾਈ ਵਾਲੀਆਂ ਜਿਹੜੀਆਂ ਵੋਟਾਂ ਨੇ ਲੋਕਾਂ ਨੂੰ ਕਿਵੇਂ ਮਗਰ ਲਾਉਣਾ। ਜਦੋਂ ਇਹਨਾਂ ਦੇ ਜਵਾਨੀ ਸੀ, ਸਿਮਰਜੀਤ ਮਾਨ ਤੇ ਜਵਾਨੀ ਸੀ, ਕੱਖ ਨਹੀਂ ਕੀਤਾ। ਹੁਣ ਜਦੋਂ ਬੁੱਢਾ ਆ ਗਿਆ ਤੇ ਹੁਣ ਉਹ ਕਣਕ ਚੁੱਕ ਕੇ ਤੁਰ ਪਿਆ। ਭਰਾਓ, ਇਹ ਸਭ ਡਰਾਮੇਬਾਜ਼ੀਆਂ ਨੇ। ਇਹਨਾਂ ਨੂੰ ਤੁਸੀਂ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਮੁੱਖ ਐਮਪੀ ਬਣਾਤਾ, ਐਮਐਲਏ ਬਣਾਤਾ, ਮੰਤਰੀ ਬਣਾਤਾ, ਇਹਨਾਂ ਤੋਂ ਬਚੋ।
ਉੱਠ ਮਾੜਾ ਜਿਹਾ ਹੋਰ ਕਰ ਲਾ ਉੱਠੀ ਮਾੜਾ ਜਿਹਾ, ਉੱਠ ਮਾੜਾ ਜਿਹਾ।
ਆਪਾਂ ਇਹ ਵਾਰ-ਵਾਰ ਇਹਨਾਂ ਤੋਂ ਬਚੋ। ਇਹ ਸਭ ਆਪਾਂ ਨੂੰ ਬੇਵਕੂਫ ਬਣਾਉਂਦੇ ਨੇ, ਬੇਵਕੂਫ ਬਣਾ ਕੇ ਤੇ ਆਪਾਂ ਨੂੰ ਮਗਰ ਲਾਉਂਦੇ ਨੇ।
ਨਹੀਂ, ਇਹਨੂੰ ਰਹਿਣ ਦੇ, ਹੋਰ ਕਰਨਾ ਨਹੀਂ, ਇੱਥੋਂ ਰਹਿਣ ਦੇ।
ਤੇ ਆਪਾਂ ਨੂੰ ਲੋਕਾਂ ਨੂੰ ਚਾਹੀਦਾ ਨਹੀਂ ਮਗਰ ਇਹਨਾਂ ਦੇ ਲੱਗਣਾ। ਬਾਕੀ ਆ ਗਿਆ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਪਿਆ ਤੇਈ ਤਰੀਕ ਨੂੰ, ਕਿੰਨੀ ਨੂੰ ਉਹਦਾ ਐਨ ਐਸ ਸੀ ਟੁੱਟ ਗਿਆ। ਤੇ ਮਹਾਰਾਜ ਸੁੱਖ ਰੱਖੇ, ਜੇ ਮੁੱਖ ਮੰਤਰੀ ਪੰਜਾਬ ਦਾ ਬਣ ਗਿਆ
ਠੀਕ ਹੈ ਜੀ।
ਆਹੋ ਫੜ ਲਈ ਏ।
ਤੇ ਫਿਰ ਫਿਰ ਬੱਲੇ ਬੱਲੇ ਹੋ ਜਾਏਗੀ।
ਏਦਾਂ ਕਰਨਾ ਮੇਰਾ ਚੱਕ ਕੇ ਲੈ ਗਿਆ।
ਫਿਰ ਇਹ ਨਹੀਂ ਗੱਲ ਹੈਗੀ ਵੀ ਕੋਈ ਗਰੀਬ ਰਗੜੀਚੇਗਾ, ਕੋਈ ਗਰੀਬ ਮਾਰਿਆ ਜਾਏਗਾ, ਫਿਰ ਉਹ ਗੱਲ ਨਹੀਂ
ਆਣਾ ਤੇ ਬੋਤਲ ਦੇ।
ਪਾਣੀ ਦਾ ਨਹੀਂ ਪਤਾ
ਬਣਦੀ।
ਹਾਂ,
ਵੀ ਤੇਰੇ ਇੱਥੇ ਤੈਨੂੰ ਪਾ
ਫਿਰ ਤਾਂ ਸਭ ਧੀਆਂ ਭੈਣਾਂ ਇੱਕ ਬਰਾਬਰ ਚੱਲਣਗੀਆਂ ਸਾਰੀਆਂ।
ਤੂੰ ਆ ਜਾ ਤੂੰ
ਇਹ ਨਹੀਂ ਗੱਲ ਨਹੀਂ ਵੀ ਕੋਈ ਕੋਈ ਘਾਟੇ ਜਾਏਗਾ।
ਆਪੇ ਤੈਨੂੰ ਗਾੜੀ ਫੜਾਏ ਨਹੀਂ।
ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਕਰੋ ਤੁਹਾਨੂੰ।
ਹੋ ਜਾ ਹੁਣ ਪਾ।
ਬਾਕੀ ਚੈਨਲ ਆਪਣਾ ਤੁਹਾਨੂੰ ਪਤਾ ਹੀ ਹੈ, B K T V ਬਾਰਾਂ ਛੇ ਅਠੱਤਰ, YouTube, Instagram, Facebook ਤੇ ਸ਼ੇਅਰ ਤੇ ਫੋਲੋ ਕਰ ਲਿਆ ਕਰੋ। ਇੰਨਾ ਬਹੁਤ ਧੰਨਵਾਦ ਤੁਹਾਡਾ।
ਉੱਚੀ ਰੱਖ ਦੇ ਕਿ ਫੇਰ ਲੈ ਜੀਗਾ, ਉੱਥੇ ਕਿਹੜਾ ਰੱਖ ਦੇ।